ਵਾਹ ਨੀ ਪੰਜਾਬ ਦੀਏ ਸ਼ੇਰ ਬੱਚੀਏ, ਤੈਨੂੰ ਐ ਸਲੂਟ ਲੱਖ ਵੇਰ ਬੱਚੀਏ। ਵਾਹ ਨੀ ਪੰਜਾਬ ਦੀਏ ਸ਼ੇਰ ਬੱਚੀਏ, ਤੈਨੂੰ ਐ ਸਲੂਟ ਲੱਖ ਵੇਰ ਬੱਚੀਏ। ਮਾਰ ਕੇ ਲਫੇੜਾ ਤੂੰ ਭੁਲਾਤੀ ਹੋਸ ਨੀ, ਬੋਲਦੀ ਕੇ ਬੋਲ ਕੰਗਣਾ ਰਣੌਤ ਨੀ, ਬੋਲਦੀ ਕੇ ਬੋਲ ਕੰਗਣਾ ਰਣੌਤ ਨੀ। ਟਾਰਗੇਟ ਨਿੱਤ ਕਰਦੀ ਪੰਜਾਬ ਨੂੰ, ਅੱਤਵਾਦੀ ਦੱਸੇ ਫੁੱਲ ਹੈ ਗੁਲਾਬ ਨੂੰ। ਟਾਰਗੇਟ ਨਿੱਤ ਕਰਦੀ ਪੰਜਾਬ ਨੂੰ, ਅੱਤਵਾਦੀ ਦੱਸੇ ਫੁੱਲ ਹੈ ਗੁਲਾਬ ਨੂੰ। ਚਾਹੁੰਦੀ ਸੀ ਵਿਖਾਣਾ ਐਮਪੀ ਦਾ ਰੋਅਬ ਨੀ, ਚਾਹੁੰਦੀ ਸੀ ਦਿਖਾਣਾ ਐਮਪੀ ਦਾ ਰੋਅਬ ਨੀ। ਬੋਲਦੀ ਕੇ ਬੋਲ, ਬੋਲਦੀ ਕੇ ਬੋਲ ਕੰਗਣਾ ਰਣੌਤ ਨੀ। ਹੋ ਬੋਲਦੀ ਜਦੋਂ ਵੀ ਬਕਦੀ ਹੈ ਗੰਦ ਨੂੰ, ਬੋਲਦੀ ਜਦੋਂ ਵੀ ਬਕਦੀ ਹੈ ਗੰਦ ਨੂੰ। ਹਾਰਾਂ ਦੀ ਥਾਂ ਜਿੱਤ ਕੇ ਪਵਾਈ ਝੰਡ ਤੂੰ, ਹਾਰਾਂ ਦੀ ਥਾਂ ਜਿੱਤ ਕੇ ਪਵਾਈ ਝੰਡ ਤੂੰ। ਬੋਲੀਏ ਹਮੇਸ਼ਾ ਹੈ ਜ਼ਬਾਨ ਰੋਕ ਨੀ, ਬੋਲਦੀ ਕੇ ਬੋਲ ਕੰਗਣਾ ਰਣੌਤ ਨੀ, ਬੋਲਦੀ ਕੇ ਬੋਲ ਕੰਗਣਾ ਰਣੌਤ ਨੀ। ਅਜੇ ਤਾਂ ਮਨਾਏ ਜਸ਼ਨ ਨਾ ਜਿੱਤ ਦੇ, ਅਜੇ ਤਾਂ ਮਨਾਏ ਜਸ਼ਨ ਨਾ ਜਿੱਤ ਦੇ। ਪਾਤਾ ਨੀਲ ਐਸੀ ਚੰਡ ਮਾਰੀ ਖਿੱਚ ਕੇ, ਪਾਤਾ ਨੀਲ ਐਸੀ ਚੰਡ ਮਾਰੀ ਖਿੱਚ ਕੇ। ਖੁਸ਼ੀਆਂ ਦੀ ਥਾਂ ਫੈਲ ਗਿਆ ਸੋਗ ਨੀ, ਬੋਲਦੀ ਕੇ ਬੋਲ ਕੰਗਣਾ ਰਣੌਤ ਨੀ, ਬੋਲਦੀ ਕੇ ਬੋਲ ਕੰਗਣਾ ਰਣੌਤ ਨੀ। ਅੱਖਾਂ ਮੂਹਰੇ ਝੱਟ ਹੈ ਹਨੇਰੀ ਛਾ ਗਈ, ਅੱਖਾਂ ਮੂਹਰੇ ਝੱਟ ਹੈ ਹਨੇਰੀ ਛਾ ਗਈ। ਚੰਡੀਗੜ੍ਹ ਵਿੱਚ ਕਹਿੰਦੇ ਜਾਗੋ ਆ ਗਈ, ਚੰਡੀਗੜ੍ਹ ਵਿੱਚ ਕਹਿੰਦੇ ਜਾਗੋ ਆ ਗਈ। ਬੀਬੀ ਕੁਲਵਿੰਦਰ ਚ ਭਰਿਆ ਜੋਸ਼ ਨੀ, ਬੀਬੀ ਕੁਲਵਿੰਦਰ ਚ ਭਰਿਆ ਜੋਸ਼ ਜੀ। ਬੋਲਦੀ ਕੇ ਬੋਲ ਕੰਗਣਾ ਰਣੌਤ ਜੀ, ਬੋਲਦੀ ਕੇ ਬੋਲ ਕੰਗਣਾ ਰਣੌਤ ਨੀ। 6 ਜੂਨ ਹਫ਼ਤਾ ਸੀ ਘੱਲੂਘਾਰੇ ਦਾ, ਸ਼ੇਰਨੀ ਬਣਾਤਾ ਦੇਸ਼ ਹੈ ਨਜ਼ਾਰੇ ਦਾ। 6 ਜੂਨ ਹਫ਼ਤਾ ਸੀ ਘੱਲੂਘਾਰੇ ਦਾ, ਸ਼ੇਰਨੀ ਬਣਾਤਾ ਦੇਸ਼ ਹੈ ਨਜ਼ਾਰੇ ਦਾ। ਦਿੰਦੇ ਨੇ ਵਧਾਈ ਅਣਖੀ ਜੋ ਲੋਕ ਜੀ, ਬੋਲਦੀ ਕੇ ਬੋਲ ਕੰਗਣਾ ਰਣੌਤ ਨੀ, ਬੋਲਦੀ ਕੇ ਬੋਲ ਕੰਗਣਾ ਰਣੌਤ ਨੀ।
ਓ ਦਿੱਲੀ ਤੱਕ ਥੱਪੜ ਨੇ ਪਾਤੀ ਗੂੰਜ ਜੀ, ਦਿਖੇ ਜਰਨੈਲ ਨਾ ਜਰਾ ਵੀ ਝੂਠ ਜੀ। ਦਿੱਲੀ ਤੱਕ ਥੱਪੜ ਨੇ ਪਾਤੀ ਗੂੰਜ ਜੀ, ਦਿਖੇ ਜਰਨੈਲ ਨਾ ਜਰਾ ਵੀ ਝੂਠ ਜੀ। ਕਰ ਦਿੱਤਾ ਬੀਬੀਆਂ ਦਾ ਹੌਲਾ ਬੋਝ ਜੀ, ਕਰ ਦਿੱਤਾ ਬੀਬੀਆਂ ਦਾ ਹੌਲਾ ਬੋਝ ਜੀ। ਬੋਲਦੀ ਕਬੋਲ ਕੰਗਣਾ ਰਣੌਤ ਨੀ, ਬੋਲਦੀ ਕਬੋਲ ਕੰਗਣਾ ਰਣੌਤ ਨੀ।